ਸਾਬਕਾ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਵੱਲੋਂ ਲਾਏ ਗਏ ਆਮ ਆਦਮੀ ਪਾਰਟੀ ਤੇ ਤਿੱਖੇ ਇਲਜ਼ਾਮ।
ਦੇਖੋ, ਆਮ ਆਦਮੀ ਸਰਕਾਰ ਸਰਕਾਰ ਤਾਂ ਹੈ ਹੀ। ਸਰਕਾਰ ਨਾਂ ਦੀ ਚੀਜ਼ ਪ੍ਰਜਾਤੰਤਰ ਦੇ ਵਿੱਚ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਹੈ। ਲਾਅ ਐਂਡ ਆਰਡਰ ਨਹੀਂ ਹੈ, ਚੋਰੀ ਠੱਗੀ ਹੈ, ਕੋਈ ਸਿਸਟਮ ਨਹੀਂ ਚੱਲ ਰਿਹਾ, ਨਾ ਹਸਪੀਟਲ ਚੱਲ ਰਿਹਾ, ਨਾ ਕੋਈ ਬੀਡੀਓ ਬਲਾਕ, ਨਾ ਦਫ਼ਤਰ ਚੱਲ ਰਿਹਾ, ਕਿਸੇ ਦਾ ਕੋਈ ਕੰਮ ਨਹੀਂ ਹੋ ਰਿਹਾ। ਲੋਕਾਂ ਦੇ ਵਿੱਚ ਤਰਾਹੀਮਾਮ ਤਰਾਹੀਮਾਮ ਹੋ ਰਹੀ ਹੈ, ਕਿੱਥੇ ਕੋਈ ਲੁੱਟਿਆ ਜਾਂਦਾ ਹੈ, ਕਿੱਥੇ ਕੋਈ ਕੁੱਟਿਆ ਜਾਂਦਾ ਹੈ। ਇੱਥੋਂ ਤੱਕ ਕਿ ਸਾਡੇ ਪਿੰਡਾਂ ਦੇ ਖੇਤ ਜਾਣ ਵਾਲੇ ਸਾਡੇ ਸੀਰੀ, ਨੌਕਰ, ਮਜ਼ਦੂਰ, ਮੁਨੀਮ ਜਾਂ ਖੁਦ ਉਹ ਵੀ ਸੇਫ ਨਹੀਂ ਹੈ ਰਸਤੇ 'ਤੇ, ਉਹਨਾਂ ਨੂੰ ਵੀ ਰੋਕ ਕੇ ਲੁੱਟ ਕੁੱਟ ਲਿੱਤਾ ਜਾਂਦਾ ਹੈ। ਤਾਂ ਇਸ ਕਰਕੇ ਅੱਜ ਇੱਥੇ ਤੁਸੀਂ ਹਸਪੀਟਲ ਚਲੇ ਜਾਓ, ਕੋਈ ਸਿਸਟਮ ਹਸਪੀਟਲ ਦਾ ਨਹੀਂ ਹੈ। ਪਿਛਲੀ ਵਾਰੀ ਗੱਲ ਆਈ ਨਕਲੀ ਦਵਾਈ, ਇੱਥੋਂ ਤੱਕ ਕਿ ਨਕਲੀ ਗਲੂਕੋਜ਼ ਜਿਹੜੀ ਮਿਆਦ ਟੱਪ ਚੁੱਕੀ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ ਹੈ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ। ਕਿੰਨੀਆਂ ਮੇਰੀਆਂ ਮਾਤਾਵਾਂ ਭੈਣਾਂ ਉਹਦੇ ਨਾਲ ਮਤਲਬ ਦੀ ਮੌਤ ਦੇ ਮੂੰਹ ਤੋਂ ਬਚੀਆਂ, ਉਹਨਾਂ ਨੂੰ ਅਹ, ਜਿਹੜੀ ਡੁਪਲੀਕੇਟ ਐਕਸਪਾਇਰ ਡੇਟ ਦੀ ਜਿਹੜੀ ਗਲੂਕੋਜ਼ ਲਾਈ ਸੀ, ਕੋਈ ਖਿਆਲ ਨਹੀਂ ਹੈ। ਮੰਤਰੀ ਆਪਣੇ ਆਪਣੇ ਘਰਾਂ 'ਚ ਦਫ਼ਤਰ 'ਚ ਬੈਠੇ ਨੇ, ਉੱਥੇ ਆਪਣਾ ਹੀ ਕਮਿਸ਼ਨ ਤੇ ਆਪਣਾ ਹੀ ਕੰਮ ਚਲਾ ਰਹੇ ਨੇ। ਤਾਂ ਇਸ ਕਰਕੇ ਪੰਜਾਬ ਦੇ ਵਿੱਚ ਤੁਸੀਂ ਕਹਿੰਦੇ ਹੋ ਆਮ ਆਦਮੀ ਪਾਰਟੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਤਾਂ ਇੱਥੇ ਤਾਂ ਕੀ ਹੈ ਕਿ ਗਰੋਹ ਗੈਂਗ ਬਣੇ ਹੋਏ ਨੇ ਜਿਹੜੇ ਇਹਨਾਂ ਦੇ ਸਾਰੇ ਜਿੰਨੇ ਐਮਐਲਏ, ਇਹਨਾਂ ਦੇ ਜਿੰਨੇ ਰਿਸ਼ਤੇਦਾਰ ਹੈ ਔਰ ਜਿੰਨੀ ਇਹ ਲੁੱਟ ਖਸੁੱਟ ਮਚ ਰਹੀ ਹੈ, ਜਿੰਨਾ ਨਸ਼ਾ ਜਿਹੜਾ ਵਧਿਆ ਹੋਇਆ ਹੈ, ਅੱਜ ਇਹ ਸਾਰੀ ਦੁਨੀਆ ਪਬਲਿਕ ਸਾਰੀ ਜਾਣਦੀ ਹੈ ਚੀਜ਼ ਨੂੰ। ਦੇਖੋ, ਗੱਲ ਕੀ ਹੈ, ਇਹ ਐਮਐਲਏ ਸਾਹਿਬ ਤਾਂ ਗੱਲਾਂ ਕਰਦੇ ਹੈ, ਇਹ ਔਨ ਰਿਕਾਰਡ ਗੱਲ ਹੈ। ਟਰੋਮਾ ਸੈਂਟਰ ਮੈਂ ਮਨਜ਼ੂਰ ਕਰਾਇਆ, ਕੈਂਸਰ ਹਸਪੀਟਲ ਮੈਂ ਮਨਜ਼ੂਰ ਕਰਕੇ ਬਿਲਡਿੰਗ ਬਣਵਾਈ, ਸੌ ਬੈੱਡ ਦਾ ਹਸਪੀਟਲ ਮੈਂ ਬਣਵਾਇਆ। ਮਤਲਬ ਇਹਨਾਂ ਸੀਟੀ ਸਕੈਨ ਮਸ਼ੀਨ ਇੱਕ ਜਲੰਧਰ ਹੁੰਦੀ ਸੀ ਤੇ ਇੱਕ ਫਾਜ਼ਿਲਕਾ ਤਹਿਸੀਲ ਸੀ, ਉਦੋਂ ਹੀ ਲਵਾਇਆ, ਜ਼ਿਲ੍ਹਾ ਤਾਂ ਬਾਅਦ ਚ ਬਣਿਆ। ਸੀਟੀ ਸਕੈਨ ਮਸ਼ੀਨ ਪਹਿਲੇ ਲਵਾਈ, ਉਹ ਅੱਜ ਉੱਥੇ ਬੇਕਾਰ ਪਈ ਹੈ। ਇਹ ਮਤਲਬ ਜਿਹੜੀ ਅਸੀਂ ਮਸ਼ੀਨਾਂ ਲਿਆ ਕੇ ਦਿੱਤੀਆਂ ਸੀ, ਅੱਜ ਵੀ ਮੇਰੇ ਟਾਈਮ ਦੀਆਂ ਮਸ਼ੀਨਾਂ ਪੈਕ ਪਈਆਂ, ਅੱਜ ਤੱਕ ਡੱਬੇ ਨਹੀਂ ਖੁੱਲੇ। ਔਰ ਸਾਡੇ ਟਾਈਮ ਦੇ ਵਿੱਚ ਜਿੰਨੀ ਡਿਲੀਵਰੀ ਹੁੰਦੀ ਸੀ, ਇਹ ਮੇਰੇ ਕਹਿਣ ਦੀ ਗੱਲ ਨਹੀਂ ਹੈ, ਔਨ ਰਿਕਾਰਡ ਓਪੀਡੀ ਕਿੰਨੀ ਪੰਜਾਬ 'ਚ ਸਾਡੇ ਟਾਈਮ 'ਚ ਹੁੰਦੀ ਸੀ, ਕਿੰਨੇ ਉੱਥੇ ਡਿਲੀਵਰੀ ਕੇਸ ਇੱਥੇ ਹੁੰਦੇ ਸੀ। ਅੱਜ ਐਮਐਲਏ ਸਾਹਿਬ ਨੂੰ ਪੁੱਛੋ ਵੀ ਡਿਲੀਵਰੀ ਕੇਸ ਵੀ ਅੱਜ ਰੈਫਰ ਹੁੰਦੇ ਨੇ। ਅੱਜ ਇਸ ਹਸਪੀਟਲ ਇੱਕ ਦਿਨ ਮੈਂ ਗਿਆ, ਉੱਥੇ ਤੁਸੀਂ ਵੀ ਸ਼ਾਇਦ ਸਾਰੇ ਆਏ ਹੋਣੇ ਹੋ, ਜਾ ਕੇ ਦੇਖਿਆ ਇੱਕ ਸਭ ਪਿੰਡ ਦੀ ਦੋ ਲੇਡੀਜ਼ ਵਿਚਾਰੀ ਚੀਕਾਂ ਮਾਰ ਰਹੀ ਸੀ, ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ ਸੀ। ਡਿਲੀਵਰੀ ਕੇਸ ਇੱਥੇ ਨਹੀਂ ਹੁੰਦਾ, ਚਾਰ ਟਾਕੇ ਲਾਣੇ ਹੋਣ ਤਾਂ ਵੀ ਰੈਫਰ ਰੈਫਰ ਕੀਤੇ ਜਾਂਦੇ ਆ। ਇੱਥੋਂ ਤੁਸੀਂ ਰਿਕਾਰਡ ਦੇਖੋ ਕਿ ਫਰੀਦਕੋਟ ਵਾਸਤੇ ਕਿੰਨੇ ਰੈਫਰ ਕੇਸ ਹੋ ਰਹੇ ਨੇ। ਅੱਜ ਫਾਜ਼ਿਲਕਾ ਕੋਈ ਸਿਵਲ ਹਸਪੀਟਲ ਨਹੀਂ ਹੈ, ਰੈਫਰ ਸੈਂਟਰ ਬਣਿਆ ਹੋਇਆ ਹੈ।
ਤੇ ਐਵੇਂ ਐਮਐਲਏ ਸਾਹਿਬ ਗੱਲਾਂ ਮਾਰਦੇ ਨੇ, ਐਮਐਲਏ ਸਾਹਿਬ ਦੇ ਵਿਆਹ 'ਤੇ ਜਾ ਕੇ ਫੋਟੋਆਂ ਖਿਚਾਉਣ ਦੇ ਸਿਵਾ ਮੈਂ ਤਾਂ ਨਹੀਂ ਲੱਗਿਆ ਕੰਮ। ਤਿੰਨ ਸਾਲ ਦੇ ਵਿੱਚ ਇੱਕ ਵੀ ਕੰਮ ਦੱਸ ਦੇਣ ਵੀ ਅਸੀਂ ਆ ਆਹ ਬੱਸ ਸਟੈਂਡ ਰਿਹਾ ਸਾਡੇ ਟਾਈਮ ਦਾ ਬਣਿਆ, ਇਹ ਨਹੀਂ ਚਲਾ ਸਕੇ। ਸਾਡੇ ਟਾਈਮ ਦਾ ਕੈਂਸਰ ਹਸਪੀਟਲ ਬਣਿਆ, ਉਹ ਨਹੀਂ ਚਲਾ ਸਕੇ। ਸਿਵਲ ਹਸਪੀਟਲ ਅੱਜ ਕੀ ਹਾਲਾਤ ਹੈ, ਤੁਸੀਂ ਜਾ ਕੇ ਦੇਖੋ, ਸਫਾਈ ਦੀ ਹਾਲਾਤ ਦੇਖੋ ਕੀ ਹੈ, ਆਹ ਸੜਕਾਂ ਦੇਖੋ ਕੀ ਹੈ, ਜਿਹੜੀ ਸ਼ਮਸ਼ਾਨ ਘਾਟ ਨੂੰ ਸੜਕਾਂ ਦੀ ਉਹ ਦੇਖੋ। ਅੱਜ ਬਾਜ਼ਾਰ ਖੰਡਰ ਹੋਇਆ ਪਿਆ, ਫਾਜ਼ਿਲਕਾ ਸ਼ਹਿਰ ਖੰਡਰ ਹੋਇਆ ਪਿਆ। ਅਸੀਂ ਜਿਹੜੀ ਬਿਲਡਿੰਗਾਂ ਬਣਾਏ ਇਹਦੇ ਤੇ ਰੰਗ ਨਹੀਂ ਕਰਾ ਸਕਦੇ, ਇਹ ਡਿਵੈਲਪਮੈਂਟ ਦੀ ਗੱਲਾਂ ਕਰਦੇ ਨੇ। ਇਹ ਪਿਛਲੀ ਸਰਕਾਰਾਂ ਦੇ ਨਹੀਂ ਗਿੱਝੇ ਹੋਏ, ਤੁਸੀਂ ਆਪ ਗਿੱਝੇ ਹੋਏ ਹੋ ਤੇ ਇਹਨਾਂ ਨੂੰ ਗਿਝਾਏ ਹੋਏ ਨੇ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਵੀਡੀਓ ਦੀ ਸ਼ਿਕਾਇਤ ਕਰ ਰਹੇ ਬੈਠੇ, ਜਿਹੜੇ ਚਾਰੋਂ ਪਾਸੇ ਬੰਦੇ ਬੈਠੇ ਸੀ, ਉਹ ਕੌਣ ਨੇ, ਉਹ ਕੀ ਕੰਮ ਕਰਦੇ ਨੇ? ਵੀਡੀਓ ਇੱਥੇ ਕਿਉਂ ਨਹੀਂ ਰਹਿੰਦਾ? ਕਿ ਨਜਾਇਜ਼ ਬਿੱਲ, ਨਜਾਇਜ਼ ਚੈੱਕਾਂ ਦੇ ਸਾਈਨ ਕਰਾਉਂਦੇ ਨੇ, ਨਜਾਇਜ਼ ਬਿੱਲ ਪਾਸ ਕਰਵਾਉਂਦੇ ਨੇ। ਅੱਜ ਇੱਥੇ ਕੋਈ ਵੀਡੀਓ, ਕੋਈ ਅਫਸਰ ਆ ਕੇ ਰਾਜੀ ਨਹੀਂ ਹੈ। ਇਹ ਕਹਿੰਦੇ ਅਸੀਂ ਰਿਸ਼ਵਤਖੋਰ ਨੂੰ ਫੜਿਆ। ਅੱਜ ਰਿਸ਼ਵਤ ਤਾਂ ਆਪ ਇਹ ਕਰ ਰਹੇ ਨੇ ਜ਼ਿਆਦਾ, ਜਿਹੜੀ ਰਿਸ਼ਵਤ ਇਹਨਾਂ ਦੇ ਟਾਈਮ ਦੇ ਵਿੱਚ ਚੱਲ ਰਹੀ ਹੈ, ਨਸ਼ਾ ਇਹਨਾਂ ਦੇ ਟਾਈਮ ਤੇ ਜ਼ਿਆਦਾ, ਉਹ ਤਾਂ ਲੋਕਾਂ ਨੂੰ ਪਤਾ ਹੈ, ਮੇਰੇ ਕਹਿਣ ਦੀ ਗੱਲ ਨਹੀਂ ਹੈ। ਇਹ ਤਾਂ ਰਿਜ਼ਲਟ ਜਦੋਂ ਆਊਗਾ ਸਾਹਮਣੇ ਪਤਾ ਲੱਗ ਜੂਗਾ। ਚੁਟਕੀ ਤਾਂ ਇਹ ਵਜਾ ਰਹੀ ਸੀ, ਸੈਂਟਰ ਸਰਕਾਰ ਥੋੜੀ ਚੁਟਕੀ ਵਜਾ ਰਹੀ ਸੀ। ਇਹਨਾਂ ਨੇ ਕਿਹਾ ਕਿ ਸਾਨੂੰ ਬਿਠਾਓ, ਭਗਵੰਤ ਮਾਨ ਨੇ ਕਿਹਾ ਸੀਗਾ ਵੀ ਸਾਨੂੰ ਕੁਰਸੀ ਦਿਓ ਤੇ ਅਸੀਂ ਨਾਲ ਦੇ ਨਾਲ ਸਾਰੀ ਚੀਜ਼ਾਂ ਤੇ ਐਮਐਸਪੀ ਲਾਗੂ ਕਰਾਂਗੇ। ਇਹ ਇਹ ਸਟੇਟ ਦਾ ਮਸਲਾ ਹੈ ਉਦੋਂ ਕਹਿੰਦੇ ਸੀ, ਅੱਜ ਕਹਿੰਦੇ ਸੈਂਟਰ ਦਾ ਮਸਲਾ ਹੈ। ਇਹਨਾਂ ਦੀ ਕੋਈ ਜ਼ੁਬਾਨ ਨਹੀਂ ਹੈ, ਇੱਕ ਪਤਾ ਨਹੀਂ ਕਿੱਧਰ ਫਿਸਲਦੇ ਕਿੱਧਰ ਫਿਸਲਦੇ। ਕਿਸਾਨਾਂ ਨੂੰ ਇਹਨਾਂ ਨੇ ਬਿਠਾਏ ਜਦੋਂ ਕੇਜਰੀਵਾਲ ਜੀ ਇਹਨਾਂ ਨੂੰ ਲੰਗਰ ਖਿਲਾਉਂਦੇ ਸੀਗੇ ਹੈ। ਔਰ ਇਹ ਕਿੰਨੀ ਵੱਡੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਸਰਕਾਰ, ਮੋਦੀ ਸਾਹਿਬ ਕਿਸਾਨਾਂ ਦੇ ਹਮਦਰਦ ਸਿੱਧ ਹੋਏ। ਇੱਕ ਸਾਲ ਤਾਈਂ ਕਿਸੇ ਨੂੰ ਓਏ ਤੱਕ ਨਹੀਂ ਕਿਹਾ। ਅੱਜ ਇੱਥੇ ਭਗਵੰਤ ਮਾਨ ਜੀ ਨੇ ਕਿਵੇਂ ਕੁੱਟ-ਕੁੱਟ ਕੇ ਕਿਸਾਨਾਂ ਨੂੰ ਖੜੇ ਕੀਤੇ। ਔਰ ਅੱਜ ਇੱਕ ਗੱਲ ਸੁਣੋ, ਇਹਨਾਂ ਦੇ ਟਰੈਕਟਰ ਟਰਾਲੀ ਕਿੱਥੇ ਮਿਲੇ ਫੜੇ? ਐਮਐਲਏ ਦੇ ਘਰੇ। ਕਿੱਧਰ ਗਏ ਕਿਸਾਨਾਂ ਦੇ ਟਰੈਕਟਰ ਟਰਾਲੀ ਵੀ ਚੱਕ ਚੱਕ ਕੇ ਆਪਦੇ ਘਰਾਂ 'ਚ ਲੈ ਗਏ। ਇਹ ਤਾਂ ਮਤਲਬ ਕੋਈ ਲੋਕਾਂ ਨੂੰ ਸਭ ਪਤਾ ਹੈ, ਲੋਕ ਸਭ ਜਾਣਦੇ ਨੇ ਕੀ ਕਰੀ ਜਾਂਦੇ।
ਸ਼ੰਭੂ ਬਾਰਡਰ ਤੇ ਜਿਹੜੀ ਕਾਰਵਾਈ ਕੀਤੀ ਗਈ ਹੈ ਸਰਕਾਰ ਵੱਲੋਂ, ਉਹ ਕਿਹਦੀ ਮਿਲੀ ਭੁਗਤੀ ਨਾਲ ਕੀਤੀ ਗਈ ਹੈ? ਕਿਸਾਨਾਂ ਦਾ ਕਹਿਣਾ ਕਿ ਬੀਜੇਪੀ ਦੀ ਬੀ ਟੀਮ ਬਣ ਕੇ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ।
ਇਹਨਾਂ ਦੇ ਕੀ ਹੈ, ਕਿਸੇ ਦਾ ਕੰਮ ਨਾ ਚੱਲਦਾ ਨਹੀਂ, ਕਾਂਗਰਸ ਨਾਲ ਨਾ ਚੱਲਦਾ ਉਹ ਕਹਿੰਦੇ ਬੀਜੇਪੀ ਨਾਲ ਰਲੇ ਹੋਏ, ਆਮ ਆਦਮੀ ਨਾਲ ਚੱਲਦਾ ਹੋਇਆ ਉਹ ਕਹਿੰਦੇ ਕਾਂਗਰਸ ਵਾਲੇ ਬੀਜੇਪੀ ਨਾਲ ਮਿਲਿਆ, ਸੁਖਬੀਰ ਦਾ ਨਾਂ ਚੱਲਦਾ ਹੋਇਆ ਤਾਂ ਉਹ ਕਹਿੰਦੇ ਹੋਏ ਉਹ ਕਹਿੰਦੇ ਸੁਖਬੀਰ ਇਹਨਾਂ ਨਾਲ ਰਲਿਆ ਹੋਇਆ। ਮਤਲਬ ਇਹਨਾਂ ਆਪ ਨੇ ਕੁਝ ਨਾਚ ਨਾ ਜਾਣੇ ਆਂਗਣ ਟੇਢਾ, ਤੇ ਇਹਨਾਂ ਨੂੰ ਇੱਕ ਬਹਾਨਾ ਜਿਹੜਾ ਹੈ ਉਹ ਬੀਜੇਪੀ ਦੇ ਉੱਤੇ ਥੋਪਣ ਦਾ ਮਿਲਿਆ ਹੋਇਆ।
ਜੇ ਜੇ ਸਾਰੇ ਬੀਜੇਪੀ ਨਾਲ ਆਉਣ ਤਾਂ ਤੁਸੀਂ ਬੀਜੇਪੀ ਨਾਲ ਲੈਣ ਨੂੰ ਤਿਆਰ ਹੋ?
ਦੇਖੋ, ਬੀਜੇਪੀ ਨੂੰ ਲੈਣਾ ਦੇਣਾ ਉਹ ਕੋਈ ਗੱਲ ਨਹੀਂ ਹੁੰਦੀ, ਮਤਲਬ ਬੀਜੇਪੀ ਚੰਗੇ ਬੰਦੇ ਨੂੰ ਲੈਂਦੀ ਹੈ, ਮਾੜੇ ਬੰਦੇ ਨੂੰ ਨਹੀਂ ਲੈਂਦੀ ਬੀਜੇਪੀ। ਇਹ ਤਾਂ ਮਤਲਬ ਇਹਨਾਂ ਤੋਂ ਲੋਕਾਂ ਦੇ ਨਕਾਰੇ ਹੁਣ ਪਤਾ ਲੱਗ ਜੂਗਾ ਸਾਰਿਆਂ ਨੂੰ।
ਇਹਨਾਂ ਦਾ ਇਹ ਵੀ ਇੱਕ ਦਾਅਵਾ ਹੈ ਵੀ ਕੋਵਿਡ ਦੇ ਵਿੱਚ ਜਿਹੜੀ ਪਰਚੀ ਨਿਕਲਦੀ ਸੀ, ਉਹਦੇ ਮੋਦੀ ਸਾਹਿਬ ਦੀ ਫੋਟੋ ਆਉਂਦੀ ਸੀ, ਜਦੋਂ ਪਤਾ ਲੱਗਿਆ ਵੀ ਇਲੈਕਸ਼ਨ ਹੈ ਤਾਂ ਪਰਚੀ ਤੇ ਫੋਟੋ ਚੱਕ ਦਿੱਤੀ ਗਈ ਜੀ।
ਦੇਖੋ, ਫੋਟੋ ਇਹਨਾਂ ਨੇ ਲਾਈ ਸੀ ਜਿਹੜੇ ਮਤਲਬ ਪੈਸਾ ਤਾਂ ਸੈਂਟਰ ਦਾ ਹੈ, ਨਰੇਗਾ ਜਿਹੜਾ ਪੈਸਾ ਸੈਂਟਰ ਤੋਂ ਆਉਂਦਾ ਹੈ, ਤੇ ਜਿਹੜਾ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਇਆ ਸੀ ਤੇ ਭਗਵੰਤ ਮਾਨ ਜੀ ਜਿੰਨੀ ਫੋਟੋ ਲਾਈ, ਇਹ ਭਗਵੰਤ ਮਾਨ ਜੀ ਗੱਲ ਕਹਿੰਦੇ ਸੀਗੇ ਕਿ ਬਾਦਲ ਸਾਹਿਬ ਨੇ ਭਾਂਡਿਆਂ ਤੇ ਫੋਟੋ ਲਾਤੀ, ਨੂੰਹਾਂ ਰਾਣੀ ਭਾਂਡਾ ਮਾਂਜਦੇ ਘੁੰਡ ਕੱਢਣਾ ਪੈਂਦਾ ਹੈ। ਤੇ ਇਹਨਾਂ ਨੂੰ ਪੁੱਛੋ ਕਿ ਕਿੰਨੀਆਂ ਫੋਟੋਆਂ ਇਹਨਾਂ ਦੀ। ਹੁਣ ਤੁਸੀਂ ਆ ਕੇਜਰੀਵਾਲ ਆਇਆ ਲੁਧਿਆਣੇ, ਉਹ ਬੋਰਡਾਂ ਨਾਲ ਰੰਗਿਆ ਪਿਆ, ਇੱਕ ਹਸਪੀਟਲ ਜੇ ਪਤਾ ਨਹੀਂ ਉਹਨੇ ਦਾ ਕੰਮ ਕੀਤਾ ਨਹੀਂ ਕੀਤਾ, ਉਹਦੇ ਤਾਂ ਐਡਵਰਟਾਈਜ਼ਮੈਂਟ ਦੇ ਜ਼ਿਆਦਾ ਪੈਸੇ, ਬੋਰਡ ਦੇਖੋ ਕਿੰਨੇ ਬੋਰਡ ਦਾ ਹੈ, ਇੰਨੇ ਬੋਰਡਾਂ ਦੀ ਕੀ ਲੋੜ ਹੁੰਦੀ ਹੈ ਜੀ? ਮਤਲਬ ਛੋਟੇ ਛੋਟੇ ਕੰਮਾਂ ਦਾ ਇਹ ਪ੍ਰਚਾਰ ਜਿੰਨਾ ਇਹ ਕਰਦੇ ਆ। ਮੈਨੂੰ ਤਾਂ ਇੱਕ ਬੋਰਡ ਦੇਖ ਕੇ ਬੜੀ ਸਰ ਮਹਿਸੂਸ ਸ਼ਰਮ ਮਹਿਸੂਸ ਹੁੰਦੀ ਹੈ। ਇੱਕ ਬੋਰਡ ਇੱਕ ਦਿਨ ਲੱਗਿਆ ਹੋਇਆ ਸੀ ਕਿ ਇੱਕ ਸੌ ਵੀਹ ਬੰਦੇ ਅਸੀਂ ਰਿਸ਼ਵਤ ਲੈ ਕੇ ਫੜੇ ਹੋਏ, ਤੇ ਦਸ ਵੱਧ ਗਏ ਤਾਂ ਦਸ ਨਾਲ ਜੋੜ ਕੇ ਫਿਰ ਬੋਰਡ ਲੱਗੇ, ਪੰਜਾਹ ਫਿਰ ਬੰਦੇ ਫੜੇ ਗਏ, ਪੰਜਾਹ ਦੇ ਛੇ ਸੌ ਤੱਕ ਅੱਜ ਪਹੁੰਚੇ ਨੇ। ਇਹ ਕਹਿੰਦੇ ਅਸੀਂ ਬੰਦੇ ਫੜੇ, ਇਹ ਤੋਂ ਐਡਵਰਟਾਈਜ਼ਮੈਂਟ ਕਰਨ ਲੱਗੇ ਹੋਏ ਨੇ। ਔਰ ਇਹ ਰਿਸ਼ਵਤ ਇਸ ਤਰ੍ਹਾਂ ਜਿਹੜੇ ਕਰ ਰਹੇ, ਇਸ ਤਰ੍ਹਾਂ ਰਿਸ਼ਵਤ ਕਦੇ ਨਹੀਂ ਰੁਕਦੀ ਹੁੰਦੀ। ਔਰ ਖੁਦ ਰਿਸ਼ਵਤ ਕਰਨ ਜਿਹੜਾ ਚੋਰ, ਜਿਹੜਾ ਚੋਰਾਂ ਨੂੰ ਨਹੀਂ ਡੱਟ ਸਕਦਾ। ਦੇਖੋ, ਇਹ ਕਾਂ ਇਹ ਮਾੜਾ ਹੈ, ਕਰਨਲ ਇੱਕ ਦੇਸ਼ ਦੀ ਸ਼ਾਨ ਹੈ, ਸਾਡੇ ਬਾਰਡਰ ਦੀ ਰੱਖਿਆ ਹੈ, ਫੌਜ ਸਾਡੀ ਸਾਰਾ ਕੁਝ ਹੈ, ਔਰ ਇਸ ਤਰ੍ਹਾਂ ਦੀ ਫੌਜੀ ਨਾਲ, ਇਸ ਤਰ੍ਹਾਂ ਕਰਨਲ ਨਾਲ ਹੋਣਾ, ਆਮ ਬੰਦੇ ਨਾਲ ਕੀ ਹੋਣਾ ਹੁੰਦਾ ਹੋਣਾ, ਇਹ ਸਰਕਾਰ ਦੀ ਨਾਕਾਮਯਾਬੀ ਹੈ।
ਉਹਦਾ ਮੋਬਾਈਲ ਲੈ ਕੇ, ਉਹਦਾ ਆਇਡੈਂਟੀ ਕਾਰਡ ਲੈ ਕੇ, ਉਹਦੇ ਵਿੱਚੋਂ ਸ- ਅ, ਮਤਲਬ ਕਿ ਸ- ਸਰ- ਅ, ਸੁਰੱਖਿਆ ਨੂੰ ਵੀ, ਦੇਸ਼ ਦੀ ਸੁਰੱਖਿਆ ਨੂੰ ਵੀ ਸੇਧ ਲਾਈ ਜਾ ਸਕਦੀ ਸੀ। ਕਿਵੇਂ ਵੇਖਦੇ ਜੀ ਇਸ ਚੀਜ਼ ਨੂੰ?
ਸਖਤ ਤੋਂ ਸਖਤ ਸਜ਼ਾ ਉਹਨਾਂ ਨੂੰ ਦੇਣੀ ਚਾਹੀਦੀ ਹੈ ਤਾਂ ਕਿ ਇਹ ਜਿਹੀ ਗਲਤੀ ਕਦੇ ਅੱਗੇ ਨਾ ਕਰਨ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।